ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਕਿੱਦਾਂ ਹੋ ਭੈਣੋ ਸਾਰੇ? ਬਹੁਤ ਜ਼ਿਆਦਾ ਮੈਸੇਜ ਆਏ, ਤੁਸੀਂ ਮਿਸ ਕਰਦੇ ਹੋਵੋਗੇ ਜਦੋਂ ਵੀਡੀਓ ਅਪਲੋਡ ਨਹੀਂ ਕਰਦੇ ਹੈਗੇ। ਆਪਾਂ ਮੈਰਿਜ ਤੇ ਗਏ ਹੋਏ ਸੀ, ਇਸ ਕਰਕੇ ਆਪਾਂ ਵੀਡੀਓ ਅਪਲੋਡ ਨਹੀਂ ਕਰ ਪਾਏ ਹੈਗੇ। ਤੇ ਆਹ ਵਾਲੇ ਸੂਟਾਂ ਦੀ ਨਾ ਕਲੈਕਸ਼ਨ ਹੈਗੀ ਜਿਹੜੀ, ਇਹਨਾਂ ਦੇ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ। ਪਰਸੋਂ ਮੈਂ ਵੀਡੀਓ ਅਪਲੋਡ ਕੀਤੀ ਸੀ ਜਿਹੜੀ, ਉਹਦੇ ਵਿੱਚ ਮੈਂ ਇਹ ਕਸਟਮਰ ਦੇ ਸੂਟ ਦਿਖਾਏ ਸੀਗੇ ਰੈਡੀ ਹੋਏ ਹੋਏ, ਵਰਕ ਹੋਏ ਹੋਏ। ਉਹ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋਗੇ ਤੇ 5 ਤਰੀਕ ਵਾਲੀ, 5 ਵਾਲੀ ਚ ਦੇਖ ਸਕਦੇ ਹੋਗੇ। ਤੇ ਇਸ ਤੋਂ ਬਾਅਦ ਜਿਹੜੇ ਅੱਜ ਇਹ ਸੂਟ ਨੇਗੇ ਆਲ ਓਵਰ ਪ੍ਰਿੰਟਡ, ਮੈਂ ਉਹਨਾਂ ਦੀ ਦਿਖਾ ਰਹੀ ਹਾਂਗੀ। ਇਹ ਦਾਸ ਬ੍ਰਾਂਡ ਦੇ ਰਹਿਣਗੇ ਜੀ, ਬਹੁਤ ਵਧੀਆ ਆਬੂਤਾਈ ਸਿਲਕ ਹੈਗੀ ਹੈ। ਆਲ ਓਵਰ ਸੂਟ ਨੇ ਜੀ, ਸਟੱਫ ਬਹੁਤ ਸੋਹਣਾ ਹੈਗਾ, ਆਲ ਓਵਰ ਰਹਿਣਗੇ, ਲਾਈਨਿੰਗ ਸਾਰੇ ਸੂਟ ਤੇ ਲੱਗੂਗੀ। ਇਹਨਾਂ ਤੇ ਆਪਾਂ ਨੇ ਵਰਕ ਕਰਵਾ ਕੇ ਕਸਟਮਰ ਦੇ ਵੀਡੀਓ ਅਪਲੋਡ ਕੀਤੀ ਹੈਗੀ, ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਨੇ। ਮੈਨੂੰ ਕਾਫੀ ਹੱਦ ਤੱਕ ਬਹੁਤ ਮੈਸੇਜ, ਹਜੇ ਮੈਂ ਅੱਧਿਆਂ ਦੇ ਰਿਪਲਾਈ ਕੀਤੇ ਵੀ ਨਹੀਂ ਹੈਗੇ ਅੱਜ, ਅੱਧਿਆਂ ਦੇ ਕਰਤੇ ਸੀ, ਕੁਛ ਰਾਤ ਕੀਤੇ, ਕੁਛ ਮਾਰਨਿੰਗ ਕੀਤੇ। ਤੇ ਇਹ ਵਾਲੇ ਸੂਟ ਬਹੁਤ ਸੋਹਣੇ ਨੇਗੇ ਆਲ ਓਵਰ, ਇਹਨਾਂ ਤੇ ਤੁਸੀਂ ਉਹ ਡਿਜ਼ਾਈਨ ਕਰਵਾ ਸਕਦੇ ਹੋਗੇ। ਇਸ ਕਰਕੇ ਮੈਂ ਵੀਡੀਓ ਅਪਲੋਡ ਕਰਨ ਲੱਗੀ ਕਿਉਂਕਿ ਮੈਨੂੰ ਜ਼ਿਆਦਾ ਮੈਸੇਜ ਆ ਰਹੇ ਸੀਗੇ, ਉਹਦੇ ਵਿੱਚ ਕਨਫਿਊਜ਼ਨ ਹੋ ਗਈ ਸੀ ਭੈਣਾਂ ਨੂੰ ਵੀ ਕਿਹੜੇ ਦਾ ਕਿੰਨਾ ਪ੍ਰਾਈਸ ਹੈ, ਕਿਹੜੇ ਦਾ ਕਿਵੇਂ ਹੈ ਜੀ। ਇਹ ਸੂਟਾਂ ਦਾ ਪ੍ਰਾਈਸ 1700 ਰੁਪਏ ਹੈ ਜੀ। ਆਲ ਓਵਰ ਸੂਟ ਦਾ ਪ੍ਰਾਈਸ 1700 ਰੁਪਏ ਹੈ। ਵਰਕ ਦਾ ਅਲੱਗ ਤੋਂ ਹੋਊਗਾ, ਜਿਹੜਾ ਵੀ ਤੁਸੀਂ ਵਰਕ ਕਰਵਾਉਣਾ ਹੈਗਾ। ਤੇ ਕਿਉਂਕਿ ਉਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਵਰਕ ਦੇ ਦਿਖਾਏ ਨੇ ਮੈਂ, ਉਹਨਾਂ ਨੇ ਆਲ ਓਵਰ ਸੂਟ ਲਏ ਸੀਗੇ ਮੈਮ ਨੇ, ਬਾਹਰ ਜਾਣੇ ਨੇਗੇ ਤੇ ਉਹਨਾਂ ਦੇ ਉੱਤੇ ਐਮਬੋਡਰੀ ਹੋਈ ਸੀਗੀ ਆਪਣੀ, ਤੇ ਉਹ ਵਾਲੇ ਅਲੱਗ ਅਲੱਗ ਪ੍ਰਾਈਸ ਹੈਗੇ ਨੇ ਜੀ ਵਰਕ ਦੇ। ਜਿਹੜਾ ਵੀ ਤੁਸੀਂ ਕਰਵਾਉਣਾ ਹੈਗਾ ਉਹ ਤੁਹਾਨੂੰ ਆਪਾਂ ਉਹਦੇ ਅਕੋਰਡਿੰਗ ਦੱਸਾਂਗੇ। ਇਹ ਲੈਮਨ ਸ਼ੇਡ ਹੈਗਾ, ਬਹੁਤ ਪਿਆਰਾ ਜਿਹਾ ਸ਼ੇਡ ਹੈ। ਐਂਡ ਨੈਕਸਟ ਸ਼ੇਡ ਆ ਗਿਆ ਜਿਹੜਾ ਇਹ ਬਹੁਤ ਸੋਹਣਾ ਮਹਿਰੂਨ ਸ਼ੇਡ ਆ ਗਿਆ ਜੀ, ਮਹਿਰੂਨ ਆ ਗਿਆ। ਆਲ ਓਵਰ ਸੂਟ ਰਹਿਣਗੇ ਜੀ, ਇਹ ਆਲ ਓਵਰ ਸੂਟ ਨੇ, ਬਹੁਤ ਸੋਹਣੇ ਨੇ। ਇਹਨਾਂ ਦੇ ਉੱਤੇ ਜਿਵੇਂ ਔਰਗੈਂਜ਼ਾ ਦਾ ਪੈਚ ਲਗਾ ਕੇ ਯੈਲੋ ਮਸਟਰਡ ਹੈਗਾ ਤੇ ਕਰੀਮ ਰੰਗ ਦੀ ਬਹੁਤ ਸੋਹਣੀ ਐਮਬੋਡਰੀ ਹੋਊਗੀ, ਬਹੁਤ ਪਿਆਰੇ। ਜਿਵੇਂ ਇਹ ਵਾਲਾ ਸੀਗਾ, ਇਹਦੇ ਵਿੱਚ ਤਾਂ ਖਿੜੂਗੀ ਖਿੜੂਗੀ, ਇਹਦੇ ਵਿੱਚ ਸਾਰੇ ਡਾਰਕ ਕਲਰ ਚੱਕ ਕੇ ਆਪਾਂ ਐਮਬੋਡਰੀ ਦੇ ਕਰਾਂਗੇ। ਤੇ ਇਹ ਵਾਲਾ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ, ਕਲਰ ਵੀ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਬਰਾਊਨ ਸ਼ੇਡ ਹੈਗਾ, ਕਾਫੀ ਬਰਾਊਨ ਸ਼ੇਡ, ਬਹੁਤ ਪਿਆਰਾ ਜਿਹਾ ਹੈਗਾ। ਤੇ ਇਹਨੂੰ ਵੀ ਤੁਸੀਂ ਡਿਜ਼ਾਈਨਿੰਗ ਕਰਵਾ ਸਕਦੇ ਹੋ, ਜੇ ਤੁਸੀਂ ਐਦਾਂ ਹੀ ਬਣਵਾਉਣਾ ਚਾਹੁੰਦੇ ਹੋ ਤਾਂ ਐਦਾਂ ਵੀ ਬਣਵਾ ਸਕਦੇ ਹੋਗੇ। ਆਲ ਓਵਰ ਸੂਟ ਰਹਿਣਗੇ। ਨੈਕਸਟ ਆ ਗਿਆ ਰੈੱਡ ਮਹਿਰੂਨ, ਬਹੁਤ ਜ਼ਿਆਦਾ ਰੈੱਡ ਤਾਂ ਨਹੀਂ ਹੈਗਾ ਬਟ ਰੈੱਡ ਮਹਿਰੂਨ ਸ਼ੇਡ ਹੈ, ਬਹੁਤ ਪਿਆਰਾ ਸ਼ੇਡ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਪਿਆਰਾ ਹੈਗਾ, ਬਹੁਤ ਸੋਹਣੇ ਐਦਾਂ ਦੇ ਸੂਟ ਬਣੇ ਹੋਏ ਜ਼ਬਰਦਸਤ ਲੱਗਦੇ ਨੇ ਜੀ। ਬਹੁਤ ਪਿਆਰਾ ਜਿਹਾ ਸੂਟ ਹੈਗਾ ਜੀ ਇਹ ਵੀ। ਤੇ ਨੈਕਸਟ ਆ ਗਿਆ ਜੀ ਆਪਣੇ ਕੋਲੇ ਯੈਲੋ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਸਾਰੇ ਨਾ ਆਲ ਓਵਰ ਸੂਟ ਨੇ ਭੈਣੋ, ਇਹਨਾਂ ਦਾ ਪ੍ਰਾਈਸ ਹੈ ਜਿਹੜਾ ਉਹ 1700 ਰੁਪਏ ਰਹੂਗਾ। ਵਰਕ ਦਾ ਪ੍ਰਾਈਸ ਅਲੱਗ ਤੋਂ ਹੈ, ਜਿਹੜਾ ਵੀ ਵਰਕ ਤੁਸੀਂ ਕਰਵਾਉਣਾ ਚਾਹੁੰਦੇ ਹੋ ਉਹਨਾਂ ਦਾ ਪ੍ਰਾਈਸ ਅਲੱਗ ਤੋਂ ਰਹੂਗਾ। ਸਿਰਫ ਜਸਟ ਮੈਂ ਓਨਲੀ ਫੈਬਰਿਕ ਦਾ ਪ੍ਰਾਈਸ ਦੱਸਿਆ ਹੈਗਾ ਤੁਹਾਨੂੰ। 5 ਮੀਟਰ ਦਾ ਦੁਪੱਟਾ ਅਲੱਗ ਤੋਂ ਹੋਊਗਾ, ਵਰਕ ਅਲੱਗ ਤੋਂ ਹੋਊਗਾ। ਬਹੁਤ ਪਿਆਰੇ ਜਿਹੇ ਸੂਟ ਨੇ। ਤੇ ਇੱਕ ਮੇਰੇ ਕੋਲੇ ਆਲ ਓਵਰ ਦੇ ਵਿੱਚ ਸੂਟ ਇਹ ਵਾਲਾ ਪਿਆ ਸੀਗਾ। ਵੈਸੇ ਮੇਰੀ ਹੈਗੀ ਆ ਸਲਾਹ ਵੀ ਇਹਨੂੰ ਆਪਾਂ ਜੈਕਟ ਸੂਟ ਬਣਾ ਕੇ ਤੁਹਾਨੂੰ ਦਿਖਾਵਾਂਗੇ, ਉੱਤੋਂ ਦੀ ਸ਼ਰੱਗ ਬਣਵਾਵਾਂਗੇ, ਜੈਕਟ ਬਣਵਾਵਾਂਗੇ, ਵਿੱਚੋਂ ਦੀ ਪਲੇਨ ਸੂਟ ਬਣਵਾਵਾਂਗੇ ਨੀਚੋਂ ਵਾਲਾ। ਕੋਸ਼ਿਸ਼ ਮੇਰੀ ਇਹੀ ਰਹੂਗੀ, ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਤਾਂ ਆਲ ਓਵਰ ਲੈ ਸਕਦੇ ਹੋ। ਜੇ ਤੁਸੀਂ ਜਿੱਦਾਂ ਮੈਂ ਦੱਸ ਰਹੀ ਹਾਂ ਕਿ ਜੋ ਮੈਂ ਸੋਚਿਆ ਹੈਗਾ ਇਹਦੇ ਤੇ ਜੈਕਟ ਵਾਲਾ ਸੂਟ ਤਾਂ ਤੁਸੀਂ ਜੇ ਮੈਨੂੰ ਕਹੋਗੇ ਤਾਂ ਆਪਾਂ ਮਾਊਸ ਕਲਰ ਦਾ ਇਹਦੇ ਵਿੱਚ ਪਲੇਨ ਸੂਟ ਲਵਾਂਗੇ ਤੇ ਉਹਦੇ ਉੱਤੇ ਇਹਦੀ ਜੈਕਟ ਬਣਵਾਵਾਂਗੇ। ਵੈਸੇ 5 ਮੀਟਰ ਆਲ ਓਵਰ ਸੂਟ ਹੈਗਾ, ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਸੇਮ ਪ੍ਰਾਈਸ ਰਹੂਗਾ 1700 ਰੁਪਏ। ਤੇ ਜੇ ਤੁਸੀਂ ਜੈਕਟ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਨੀਚੋਂ ਦੀ ਆਪਾਂ 5 ਮੀਟਰ ਸੂਟ ਦਾ ਜਿਹੜਾ ਪਲੇਨ ਫੈਬਰਿਕ ਲੈ ਕੇ ਇਹਦੇ ਉੱਤੋਂ ਦੀ 2.5 ਮੀਟਰ ਦੀ ਇਹਦੀ ਜੈਕਟ ਬਣ ਜੂਗੀ। ਮੈਂ ਕੋਸ਼ਿਸ਼ ਮੇਰੀ ਰਹੂਗੀ ਕਿ ਮੈਂ ਤੁਹਾਨੂੰ ਆਪਣਾ ਸੂਟ ਬਣਾ ਕੇ ਇਹਦਾ ਦਿਖਾਵਾਂ ਤੇ ਬਹੁਤ ਸੋਹਣਾ ਲੱਗੂਗਾ ਜੈਕਟ ਸੂਟ। ਤੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਬਹੁਤ ਸੋਹਣਾ ਵਿੱਚ ਸਟਰਾਈਪ ਬਣੇ ਹੋਏ ਨੇਗੇ, ਬਹੁਤ ਸੋਹਣਾ ਇਹਦੇ ਵਿੱਚ ਗੋਲਡਨ ਕਲਰ ਦੇ ਸਟਰਾਈਪ ਬਣੇ ਹੋਏ ਨੇਗੇ, ਬਹੁਤ ਪਿਆਰਾ ਸ਼ੇਡ ਹੈ ਤੇ ਬਹੁਤ ਸੋਹਣਾ ਸਟੱਫ ਹੈ। ਸਟੱਫ ਦੀ ਕੰਪਲੇਨ ਵੀ ਕੋਈ ਨਹੀਂ, ਕਿਉਂਕਿ ਆਪਾਂ ਲਾਸਟ ਈਅਰ ਵੀ ਇਹ ਸੂਟ ਬਹੁਤ ਜ਼ਿਆਦਾ ਸੇਲ ਕੀਤੇ ਸੀ। ਇਹ ਮੈਨੂੰ ਕਿਤੋਂ ਇੱਕ ਸੂਟ ਮਿਲਿਆ ਸੀਗਾ, ਇੱਕੋ ਹੀ ਮਿਲਿਆ ਸੀ, ਜਸਟ ਸੋਲੋ ਪੀਸ, ਤੇ ਮੈਂ ਲੈ ਕੇ ਆਈ ਸੀਗੀ ਸੋਲੋ ਹੀ। ਮੈਨੂੰ ਬਹੁਤ ਪਿਆਰੇ ਲੱਗੇ ਸੀ। ਪਿਛਲੇ ਸਾਲ ਵੀ ਆਪਾਂ ਨੇ ਕਾਫੀ ਸੇਲ ਕੀਤੇ ਹੈਗੇ। ਇਸ ਵਾਰ ਆਪਾਂ ਇਹਨੂੰ ਜੈਕਟ ਸੂਟ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਬਟ ਜੇ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋਗੇ। ਤੇ ਜੇ ਤੁਸੀਂ ਕਹੋਗੇ ਤਾਂ ਜੈਕਟ ਸੂਟ ਬਣਾ ਕੇ ਦੇਣਾ ਹੈਗਾ ਤਾਂ ਤੁਹਾਨੂੰ ਜੈਕਟ ਸੂਟ ਮੇਰੇ ਅਕੋਰਡਿੰਗ ਤੁਸੀਂ ਚੱਲੋਗੇ, ਮੈਂ ਜੈਕਟ ਸੂਟ ਬਣਾ ਕੇ ਦੇਵਾਂਗੀ ਇਹਦਾ ਤੁਹਾਨੂੰ। ਬਹੁਤ ਪਿਆਰਾ ਜਿਹਾ 1700 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਇੱਕ ਆਪਣੇ ਕੋਲੇ ਵਰਾਸ਼ੋ ਦੇ ਦੋ ਤਿੰਨ ਕੁ ਸੂਟ ਲੈਫਟ ਹੈਗੇ ਸੀਗੇ, ਮੈਂ ਉਸ ਨੂੰ ਦਿਖਾ ਰਹੀ ਹਾਂ ਕਿਉਂਕਿ ਮੈਨੂੰ ਮੈਸੇਜ ਆ ਰਹੀ ਸੀ, ਇਸ ਕਰਕੇ ਮੈਂ ਤੁਹਾਨੂੰ ਇਹਨਾਂ ਦੇ ਜਿਹੜੀ ਉਹ ਦਿਖਾ ਰਹੀ ਹੈਗੀ। ਇਹ ਵਾਲੇ ਸੂਟਾਂ ਦਾ ਮੇਰੇ ਕੋਲ ਤਿੰਨ ਸੂਟ ਹੀ ਸ਼ਾਇਦ ਲੈਫਟ ਹੈਗੇ ਨੇ ਇਹਦੇ ਵਿੱਚ। ਬਰਾਸ਼ੋ ਦੇ ਵਿੱਚ ਬਹੁਤ ਸੋਹਣਾ ਜਿਹੜਾ ਬਰਾਸ਼ੋ ਦਾ ਸੂਟ ਰਹੂਗਾ ਜੀ, ਤੇ ਬਹੁਤ ਪਿਆਰੇ ਸੂਟ ਨੇ ਬਰਾਸ਼ੋ ਦੇ, ਵੈਲਵਟ ਬਰਾਸ਼ੋ ਦੇ। ਇਹਨਾਂ ਦੇ ਉੱਤੇ ਵੈਲਵਟ ਦੀ ਜਿਹੜੀ ਪ੍ਰਿੰਟਿੰਗ ਹੈਗੀ, ਵੈਲਵਟ ਦੀ ਹੈਗੀ। ਬਹੁਤ ਸੋਹਣੇ ਸੂਟ ਨੇਗੇ, ਬਹੁਤ ਪਿਆਰੇ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਕਨਸੈਪਟ ਬਹੁਤ ਅੱਛਾ ਹੈਗਾ। ਇਹਨਾਂ ਨੂੰ ਤੁਸੀਂ ਐਦਾਂ ਹੀ ਬਣਾ ਸਕਦੇ ਹੋਗੇ, ਇਹਨਾਂ ਤੇ ਤੁਸੀਂ ਐਮਬੋਡਰੀ ਕਰਵਾ ਸਕਦੇ ਹੋ, ਇਹਨਾਂ ਦੀ ਬਾਟਮ ਦੇ ਉੱਤੇ ਐਮਬੋਡਰੀ ਕਰਵਾ ਸਕਦੇ ਹੋ। ਵਧੀਆ ਵਾਲੀ ਕਰੇਪ ਦੀ, ਇਹਦੇ ਨਾਲ ਕੋਈ ਨੈਚੁਰਲ ਕਰੇਪ ਨਹੀਂ ਹੈਗੀ, 60 ਗ੍ਰਾਮ ਜਾਂ 80 ਗ੍ਰਾਮ ਕਰੇਪ ਆਪਾਂ ਯੂਜ਼ ਕਰਦੇ ਆਂਗੇ। ਤੇ ਕਰੇਪ ਦੀ ਰਹੂਗੀ ਜੀ ਬਾਟਮ, ਤੁਸੀਂ ਐਮਬੋਡਰੀ ਕਰਵਾ ਸਕਦੇ ਹੋਗੇ ਬਾਟਮ ਦੇ ਉੱਤੇ ਜੇ ਹੋਰ ਵੀ ਜ਼ਿਆਦਾ ਗ੍ਰੇਸਫੁਲ। ਮੇਰੇ ਆਪਣੇ ਸੂਟ ਦੇ ਉੱਤੇ ਐਮਬੋਡਰੀ ਹੋਈ ਹੋਈ ਹੈ ਬਾਟਮ ਦੇ ਉੱਤੇ, ਤਾਂ ਮੈਂ ਪਿਕਸ ਲਗਾ ਦਾਂਗੀ ਜੇ ਤੁਸੀਂ ਕਹੋ, ਜਾਂ ਮੇਰੇ ਤੋਂ ਸਪੈਸ਼ਲ ਪਿਕਸ ਮੰਗਵਾ ਸਕਦੇ ਹੋਗੇ, ਮੇਰੇ ਸੂਟ ਦੀ ਵੀਡੀਓ ਮੰਗਵਾ ਸਕਦੇ ਹੋ, ਜਾਂ Gurmehar boutique ਜਾਖਲ ਤੇ ਆਪਣੀ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਮੇਰੀ ਵੀਡੀਓ ਪਾਈ ਹੋਈ ਹੈ ਇਹ ਸੂਟ ਦੀ, ਤਾਂ ਤੁਸੀਂ ਉੱਥੇ ਜਾ ਕੇ ਵੀ ਤੁਸੀਂ ਲੈ ਸਕਦੇ ਹੋਗੇ, ਸਕਰੀਨਸ਼ਾਟ ਲੈ ਕੇ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋਗੇ। ਬਾਕੀ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਵੀ ਕੁਛ ਵੀ ਕਰਵਾ ਸਕਦੇ ਹੋਗੇ। ਤੇ ਇਹ ਸੂਟਾਂ ਦੀ ਆ ਵੀ ਜੈਕਟ ਮੈਨੂੰ ਇੱਦਾਂ ਲੱਗਦਾ ਕਿ ਬਹੁਤ ਜ਼ਿਆਦਾ ਅੱਛੀਆਂ ਲੱਗਣਗੀਆਂ, ਬਟ ਉਹ ਤੁਹਾਨੂੰ ਫਿਰ ਇਹ 5 ਮੀਟਰ ਲੈਣਾ ਪਊਗਾ। ਇਹ ਵਾਲਾ ਪਲੇਨ ਫੈਬਰਿਕ ਹੈ ਜਿਹੜਾ 5 ਮੀਟਰ ਲੈਣਾ ਪਊਗਾ। ਬਹੁਤ ਸੋਹਣੇ ਸੂਟ ਨੇ ਜਿਹੜੇ ਰੈਡੀ ਹੁੰਦੇ ਨੇਗੇ, ਵਰਕ ਤੋਂ ਕੁਛ ਹਟ ਕੇ ਜੇ ਚੀਜ਼ਾਂ ਨੇਗੀਆਂ, ਇਹ ਬਹੁਤ ਪਿਆਰੇ ਜਿਹੇ ਸੂਟ ਨੇਗੇ। ਤੇ ਇਹਦੇ ਵਿੱਚ ਇਹ ਪਰਪਲ ਸ਼ੇਡ ਹੈਗਾ ਫਸਟ ਵਾਲਾ ਆਪਣਾ, ਤੇ ਸੈਕਿੰਡ ਜੋ ਹੈਗਾ ਆਪਣੇ ਕੋਲੇ ਕਾਫੀ ਦੇ ਵਿੱਚ, ਕਾਫੀ ਦੇ ਵਿੱਚ ਵੀ ਆਪਣੇ ਕੋਲੇ ਹੈਗਾ। ਇਹਦੇ ਵਿੱਚ ਆਪਣੇ ਕੋਲੇ ਜਸਟ ਓਨਲੀ ਸ਼ਰਟ ਪੀਸ ਹੈਗਾ ਕਾਫੀ ਦਾ। ਜੇ ਤੁਸੀਂ ਓਨਲੀ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਦਾ ਪ੍ਰਾਈਸ ਪਤਾ ਕਰਕੇ ਮੇਰੇ ਤੋਂ, ਵੈਸੇ ਪੂਰੇ ਸੂਟ ਦਾ ਪ੍ਰਾਈਸ 1700 ਰੁਪਏ ਰਹੂਗਾ, ਤੇ ਜੇ ਤੁਸੀਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਉਹਦਾ ਪ੍ਰਾਈਸ ਤੁਸੀਂ ਮੇਰੇ ਤੋਂ ਪਤਾ ਕਰ ਸਕਦੇ ਹੋਗੇ। ਓਨਲੀ ਸ਼ਰਟ ਪੀਸ ਵੀ ਲੈ ਸਕਦੇ ਹੋ। ਇਹ ਵਾਲੀ ਇਹ ਇਕੱਲੀ ਓਨਲੀ ਸ਼ਰਟ ਪੀਸ ਹੈਗੀ ਆਪਣੇ ਕੋਲੇ, ਕਾਫੀ ਸ਼ੇਡ ਹੈਗਾ, ਤੇ ਜੇ ਨਾਲ ਬਾਟਮ ਕਹੋਗੇ ਤਾਂ ਡਾਈ ਕਰਵਾ ਕੇ ਦੇ ਦਾਂਗੇ ਆਪਾਂ।
ਤੇ ਨੈਕਸਟ ਵੀ ਬਹੁਤ ਸੋਹਣਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈ ਇਹ ਵੀ। ਪੋਇਜ਼ਨ ਗ੍ਰੀਨ ਸ਼ੇਡ ਹੈਗਾ, ਪੋਇਜ਼ਨ ਗ੍ਰੀਨ ਸ਼ੇਡ ਹੈਗਾ, ਅਲੱਗ ਜਿਹਾ ਬੇਸ ਹੈਗਾ, ਬਹੁਤ ਸੋਹਣਾ ਤੇ ਬਹੁਤ ਹੀ ਸੋਹਣਾ ਹਲਕਾ ਤੇ ਲਾਈਟ weight ਇਹਨਾਂ ਦਾ ਸਟੱਫ ਰਹੂਗਾ। ਸਟੱਫ ਬੜਾ ਹਲਕਾ ਹੈਗਾ, ਲਾਈਟ weight ਹੈ, ਵਧੀਆ ਵਾਲਾ ਹੈਗਾ। ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਹੀ ਨਹੀਂ ਇਹ ਸੂਟਾਂ ਦੀ। ਇੰਨੇ ਕੁ ਜ਼ਿਆਦਾ ਲਾਸਟ ਈਅਰ ਤੋਂ ਇਹ ਸੂਟ ਚੱਲ ਰਹੇ ਨੇਗੇ, ਬਣੇ ਹੋਏ ਵੀ ਬਹੁਤ ਸੋਹਣੇ ਲੱਗਦੇ ਨੇ ਕਿ ਗ੍ਰੇਸ ਜਿਹੀ ਕ੍ਰੀਏਟ ਕਰਦੇ ਨੇਗੇ ਆਪਣੇ ਅੰਦਰ। ਬਹੁਤ ਸੋਹਣਾ ਜਿਹੜਾ ਸੂਟ ਹੈਗਾ ਤੇ ਇਹਦੇ ਨਾਲ ਜਿਹੜੀ ਬਹੁਤ ਹੀ ਪਿਆਰੀ ਲਾਈਟ ਫਿਰੋਜ਼ੀ ਜਿਹਾ ਸ਼ੇਡ ਹੈਗਾ, ਇਹਦੇ ਨਾਲ ਬਾਟਮ ਆਪਾਂ ਨੇ ਪੇਅਰ ਅਪ ਕੀਤੀ। ਤੇ ਨੈਕਸਟ ਜੋ ਹੈਗਾ ਇਹ ਵਾਲਾ ਹੈਗਾ ਜੀ ਮਸਟਰਡ ਸ਼ੇਡ, ਇਹਦੇ ਵਿੱਚ ਮਸਟਰਡ ਸ਼ੇਡ ਹੈਗਾ, ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਸੂਟ ਹੈਗਾ, ਬਹੁਤ ਸੋਹਣਾ ਹੈਗਾ ਦੇਖੋ। ਤੇ ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਪੇਅਰ ਅਪ ਕੀਤੀ ਹੈਗੀ ਉਹ ਕੀਤੀ ਹੈਗੀ ਜੀ ਪਰਪਲ ਸ਼ੇਡ ਦੀ। ਜੇ ਤੁਸੀਂ ਇਹਦੇ ਨਾਲ ਮਸਟਰਡ ਸ਼ੇਡ ਦੀ ਹੀ ਬਾਟਮ ਲੈਣਾ ਚਾਹੁੰਦੇ ਹੋ, ਮਸਟਰਡ ਸ਼ੇਡ ਦੀ ਬਾਟਮ ਲੈ ਸਕਦੇ ਹੋ। ਜੇ ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਇਹਦੀ ਵੀ ਤੁਸੀਂ ਓਨਲੀ ਸ਼ਰਟ ਲੈ ਸਕਦੇ ਹੋਗੇ ਸਾਡੇ ਕੋਲੋਂ। ਕਰੇਪ ਦੀਆਂ ਰਹਿਣਗੀਆਂ ਜੀ ਆਪਣੀਆਂ ਬਾਟਮ। ਬਹੁਤ ਵਧੀਆ ਜਿਹੜਾ ਸਟੱਫ ਹੈਗਾ, 1700 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਸ਼ਰਟ ਦਾ। ਓਨਲੀ ਸ਼ਰਟ ਦਾ ਪ੍ਰਾਈਸ ਤੁਸੀਂ ਮੇਰੇ ਤੋਂ ਕਨਫਰਮ ਕਰ ਸਕਦੇ ਹੋਗੇ ਜੇ ਤੁਸੀਂ ਓਨਲੀ ਸ਼ਰਟ ਲੈਣੀ ਹੈਗੀ। ਬਹੁਤ ਸੋਹਣੇ ਸੂਟ ਨੇਗੇ ਤੇ ਮੈਂ ਆਲ ਓਵਰ ਸੂਟ ਦਿਖਾਏ ਨੇ, ਉਹਨਾਂ ਦਾ ਪ੍ਰਾਈਸ ਵੀ 1700 ਰੁਪਏ ਰਹੂਗਾ ਜੀ। ਇਹਨਾਂ ਦੇ ਮੈਨੂੰ ਕਾਫੀ ਮੈਸੇਜ ਆ ਰਹੇ ਸੀਗੇ ਬਰਾਸ਼ੋ ਦੇ ਤੇ ਇਹਦੇ ਵੀ, ਤੇ ਨਿਊ ਕਨਸੈਪਟ ਦੇ ਵਿੱਚ ਵੀ ਬਰਾਸ਼ੋ ਕੋਸ਼ਿਸ਼ ਕਰਾਂਗੇ ਲੈ ਕੇ ਆਉਣ ਦੀ। ਤੇ ਬਟ ਇਹ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਯੂਜ਼ੇਬਲ ਹੈ ਤੇ ਆਪਾਂ ਟਰਾਈ ਕਰ ਚੁੱਕੇ ਹਾਂ। ਖੁਦ ਮੈਂ ਆਪਣਾ ਸੂਟ ਬਣਵਾ ਕੇ ਟਰਾਈ ਕਰ ਚੁੱਕੀ ਹਾਂ ਕਿ ਬਹੁਤ ਵਧੀਆ ਸਟੱਫ ਹੈਗੇ ਜੀ। ਤੇ ਆਪਣਾ ਨੰਬਰ ਹੈਗਾ ਜਿਹੜਾ 9253115036, ਜਿਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। Gurmehar boutique Jakhal ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ, ਉੱਥੇ ਜਾ ਕੇ ਵੀ ਤੁਸੀਂ ਜ਼ਰੂਰ ਫੋਲੋ ਕਰੋ, ਸੋਹਣੇ ਸੋਹਣੇ ਕਮੈਂਟਸ ਕਰਿਆ ਕਰੋ ਜੀ। ਤੁਹਾਡੇ ਸਾਰਿਆਂ ਦੇ ਕਮੈਂਟਸ ਨਾਲ ਹੀ ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਅਸੀਂ ਵਧੀਆ ਤੋਂ ਵਧੀਆ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। 2-3 ਦਿਨ ਥੋੜ੍ਹਾ ਜਿਹਾ ਕੁ ਸਿਸਟਮ ਗੜਬੜ ਹੋਇਆ ਸੀਗਾ ਤੇ ਹੁਣ ਆਪਾਂ ਪਹਿਲਾਂ ਵਾਲੀ ਰੂਟੀਨ ਦੇ ਉੱਤੇ ਹੀ ਆ ਕੇ ਵੀਡੀਓ ਅਪਲੋਡ ਕਰਿਆ ਕਰਾਂਗੇ ਤੇ ਤੁਹਾਨੂੰ ਸੋਹਣੇ ਸੋਹਣੇ ਸੂਟ ਤੇ ਨਿਊ ਨਿਊ ਚੀਜ਼ਾਂ ਦਿਖਾਇਆ ਕਰਾਂਗੇ। ਬਾਕੀ ਤੁਸੀਂ ਕਮੈਂਟਸ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੇ ਸੂਟ ਚਾਹੀਦੇ ਆ, ਅੱਗੇ ਵਾਲੀ ਵੀਡੀਓ ਆਪਾਂ ਕਿੱਦਾਂ ਦੇ ਸੂਟਾਂ ਦੀ ਪਾਈਏ। ਇਹ ਸਾਰੇ ਅੱਜ ਵਾਲੇ ਸੂਟਾਂ ਦਾ ਪ੍ਰਾਈਸ 1700 ਰੁਪਏ ਰਹੂਗਾ ਜੀ। ਬਹੁਤ ਪਿਆਰੇ ਸੂਟ ਨੇਗੇ, ਰੀਜ਼ਨੇਬਲ ਪ੍ਰਾਈਸ ਨੇਗੇ। ਕੋਈ ਆਪਾਂ ਜ਼ਿਆਦਾ 2000, 2500, 3000 ਕੋਈ ਆਪਣਾ ਇੱਦਾਂ ਦਾ ਪ੍ਰਾਈਸ ਨਹੀਂ ਹੁੰਦਾ, ਜਦੋਂ ਕਿ ਆਪਣੇ ਜਿਹੜੇ ਸੂਟ ਨੇ ਬਹੁਤ ਸੋਹਣੇ ਨੇਗੇ, ਬਹੁਤ ਪਿਆਰੇ ਨੇ, ਸਟੱਫ ਬਹੁਤ ਸੋਹਣਾ, ਕੋਈ ਕਲਰ ਨਹੀਂ ਜਾਣਾ ਇਹਨਾਂ ਦਾ, ਕੋਈ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਹੈ ਨਹੀਂਗਾ ਇਹਨਾਂ ਦੇ ਉੱਤੇ। ਬਹੁਤ ਵਧੀਆ ਜਿਹੜਾ ਸਟੱਫ ਹੈਗਾ, ਵਰਕ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਵਰਕ ਤੋਂ ਲੈ ਸਕਦੇ ਹੋ। ਦੁਪੱਟਿਆਂ ਦਾ ਫੈਬਰਿਕ ਆਪਣੇ ਕੋਲੇ ਹਰ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਨੇਗੇ, ਤੁਸੀਂ ਆਪਣੀ ਚੁਆਇਸ ਦਾ ਕਰਵਾ ਸਕਦੇ ਹੋ। ਜੇ ਤੁਸੀਂ ਸਾਡੀ ਚੁਆਇਸ ਦਾ ਦੁਪੱਟਾ ਜਿਹੜਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਡੀ ਚੁਆਇਸ ਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਲੈ ਸਕਦੇ ਹੋਗੇ।
ਤਾਂ ਉਹ ਅਸੀਂ ਆਪਣੇ ਅਕੋਰਡਿੰਗ ਵੀ, ਫੈਬਰਿਕ ਦੇ ਅਕੋਰਡਿੰਗ ਤੁਹਾਨੂੰ ਦੁਪੱਟਾ ਜਿਹੜਾ ਉਹ ਲਾ ਕੇ ਦੇ ਦੇਵਾਂਗੇ ਵੀ ਕਿੱਦਾਂ ਦਾ ਦੁਪੱਟਾ ਇਹਦੇ ਨਾਲ ਸੋਹਣਾ ਲੱਗੂਗਾ ਇਹ ਸੂਟ ਦੇ ਨਾਲ। ਸਟੀਚਿੰਗ ਬਾਰੇ ਜੇ ਤੁਸੀਂ ਸਾਡੇ ਤੋਂ ਸਟੀਚਿੰਗ ਕਰਵਾਉਣਾ ਚਾਹੁੰਦੇ ਹੋ, ਸਟੀਚਿੰਗ ਵੀ ਸਾਡੇ ਕੋਲ ਅਵੇਲੇਬਲ ਹੈ। ਆਪਾਂ ਸਟੀਚਿੰਗ ਕਰਵਾ ਕੇ ਟੇਲਰ ਤੋਂ ਦੇਵਾਂਗੇ ਤੁਹਾਨੂੰ, ਆਪਣਾ ਮਾਸਟਰ ਜੀ ਹੈਗੇ ਨੇ। ਜੇ ਤੁਸੀਂ ਵਿਦਆਊਟ ਸਟੀਚਿੰਗ ਤੋਂ ਲੈਣਾ ਚਾਹੁੰਦੇ ਹੋ, ਓਨਲੀ ਦੁਪੱਟਾ ਲੈਣਾ ਚਾਹੁੰਦੇ ਹੋ, ਵਾਈਟ ਲੈਣਾ ਚਾਹੁੰਦੇ ਹੋ, ਡਾਈ ਕਰਵਾ ਕੇ, ਫਿਨਿਸ਼ਿੰਗ ਕਰਵਾ ਕੇ, ਤਾਂ ਜਿੱਦਾਂ ਮਰਜ਼ੀ ਵੀ ਲੈ ਸਕਦੇ ਹੋਗੇ ਤੁਸੀਂ ਸਾਡੇ ਕੋਲੋਂ। ਤੇ ਕਿਸੇ ਤਰ੍ਹਾਂ ਦੀ ਹੋਰ ਵੀ ਫਰਦਰ ਇਨਕੁਆਇਰੀਜ਼ ਹੈਗੀਆਂ ਨੇ ਤੁਹਾਡੀਆਂ, ਤਾਂ ਤੁਸੀਂ ਮੈਨੂੰ ਇਸ ਨੰਬਰ ਦੇ ਉੱਤੇ DM ਕਰ ਸਕਦੇ ਹੋ ਜੀ। Thank you, thank you so much.